ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬੜੇ ਹੀ ਇੰਪੋਰਟੈਂਟ ਟੌਪਿਕ ਤੇ ਗੱਲ ਕਰਨੀ ਆ ਤੇ ਨਾਲੇ ਤੁਹਾਨੂੰ ਆਪਾਂ ਅੱਜ ਸਾਰੀ ਡਿਟੇਲ ਦੱਸਣੀ ਆ ਸਮੁੰਦਰੀ ਜਹਾਜ਼ ਦੇ ਉੱਤੇ ਨੌਕਰੀ ਲੈਣ ਬਾਰੇ, ਠੀਕ ਹੈ ਜੀ। ਨੌਕਰੀ ਲੈਣੀ ਏਡੀ ਸੌਖੀ ਨਹੀਂ ਗੀ, ਇੱਕ ਵੀਡੀਓ ਦੇ ਵਿੱਚ ਦੱਸਣਾ ਬੜਾ ਔਖਾ ਵਾ, ਪਰ ਅੱਜ ਮੇਨ ਆਪਾਂ ਗੱਲ ਕਰਨੀ ਆ ਆਪਾਂ ਧੋਖੇ ਤੋਂ ਕਿਵੇਂ ਬਚਣਾ ਵਾ, ਠੀਕ ਹੈ। ਜੇ ਆਪਾਂ ਇਹ ਚੀਜ਼ ਸਿੱਖ ਗਏ ਨਾ ਕਿ ਆਪਾਂ ਧੋਖੇ ਤੋਂ ਕਿਵੇਂ ਬਚਣਾ ਵਾ, ਤੇ ਫਿਰ ਅੱਗੇ ਦਾ ਰਾਹ ਵੀ ਆਪਾਂ ਨੂੰ ਲੱਭਣਾ ਸੌਖਾ ਹੋ ਜਾਂਦਾ ਵਾ। ਪਹਿਲਾਂ ਤੇ ਤੁਸੀਂ ਆਹ ਵੇਖੋ, ਜਿਹੜਾ ਆਹ ਵਾ ਇਹਨੂੰ ਤੇ ਤੁਸੀਂ ਸਾਰੇ ਜਣੇ ਪਛਾਣਦੇ ਜੇ, ਇਹ ਆ ਆਪਣਾ ਪਾਸਪੋਰਟ, ਠੀਕ ਹੈ। ਇਹਦਾ ਕਲਰ ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਬਹੁਤਿਆਂ ਨੇ ਬਣਾ ਕੇ ਰੱਖਿਆ ਵਾ। ਜਿਹੜੀ ਚੀਜ਼ ਮੇਰੇ ਹੱਥ ਦੇ ਵਿੱਚ ਫੜੀ ਆ, ਇਹ ਵੀ ਸੇਮ ਸੇਮ ਆਪਣੇ ਪਾਸਪੋਰਟ ਵਰਗੀ ਹੀ ਲੱਗਣ ਡਈ ਆ। ਜਿਵੇਂ ਆਪਣੇ ਪਾਸਪੋਰਟ ਦੇ ਉੱਤੇ ਮੋਹਰਾਂ ਲੱਗੀਆਂ, ਸਾਰਾ ਕੁਝ ਲੱਗਾ, ਉਵੇਂ ਹੀ ਸਾਰਾ ਕੁਝ ਇਹਦੇ ਉੱਤੇ ਵੀ ਬਣਿਆ ਵਾ। ਪਰ ਜਿਹੜੀ ਆਹ ਚੀਜ਼ ਆ ਨਾ, ਇਹਨੂੰ ਕਹਿੰਦੇ ਆ ਸਮੁੰਦਰੀ ਜਹਾਜ਼ ਦਾ ਲਾਇਸੈਂਸ। ਵੈਸੇ ਤੇ ਇਹਨੂੰ C D C ਕਹਿੰਦੇ ਆ, ਪਰ ਸੌਖੇ ਸ਼ਬਦਾਂ ਦੇ ਵਿੱਚ ਜੇ ਗੱਲ ਕਰੀਏ ਤੇ ਇਹ ਆ ਆਪਣਾ ਸਮੁੰਦਰੀ ਜਹਾਜ਼ ਦਾ ਲਾਇਸੈਂਸ। ਬਿਲਕੁਲ ਵੇਖਣ ਨੂੰ ਇਹ ਪਾਸਪੋਰਟ ਵਰਗੀ ਹੀ ਲੱਗਦੀ ਆ, ਅੰਦਰੋਂ ਵੀ ਇਹਦੇ ਜਿਹੜੇ ਪੇਜ ਆ, ਸਭ ਕੁਝ ਆ, ਇਹ ਸਾਰਾ ਕੁਝ ਪਾਸਪੋਰਟ ਵਾਂਗੂ ਹੀ ਬਣਿਆ ਹੁੰਦਾ ਵਾ, ਜਿਹਦੇ ਉੱਤੇ ਆਪਣੇ ਸਮੁੰਦਰੀ ਜਹਾਜ਼ਾਂ ਦਾ ਬਿਊਰਾ ਹੁੰਦਾ ਵਾ ਵੀ ਆਪਾਂ ਹੁਣ ਤੱਕ ਕਿਹੜੇ ਕਿਹੜੇ ਜਹਾਜ਼ ਤੇ ਕੰਮ ਕੀਤਾ, ਕਿਵੇਂ ਕੀਤਾ, ਕਿੰਨੀ ਤਰੀਕ ਨੂੰ ਆਪਾਂ ਜਹਾਜ਼ ਜੁਆਇਨ ਕੀਤਾ, ਕਿੰਨੀ ਨੂੰ ਸਾਈਨ ਆਫ ਕੀਤਾ। ਇਹ ਵੀ ਇੱਕ ਸਰਕਾਰੀ ਡਾਕੂਮੈਂਟ ਆ, ਆਹ ਵੀ ਇੱਕ ਸਰਕਾਰੀ ਡਾਕੂਮੈਂਟ, ਇਹਦਾ ਤੇ ਤੁਹਾਨੂੰ ਪਤਾ ਵਾ ਸਾਰਾ, ਪਰ ਅੱਜ ਆਪਾਂ ਗੱਲ ਕਰਨੀ ਇਸ ਚੀਜ਼ ਦੀ। ਆਹ ਵਾਲੀ C D C ਜਿਹੜੀ ਨਾ, ਇਹ ਬਣਾਉਣ ਦਾ ਤੁਹਾਨੂੰ ਆਪਾਂ ਖਰਚਾ ਦੱਸਣ ਲੱਗਾ ਤੇ ਆਪਣੇ ਪੰਜਾਬੀਆਂ ਨੂੰ ਏਜੰਟ ਕਿਵੇਂ ਠੱਗਣ ਦੇ ਉਹਦੀ ਗੱਲ ਕਰਨ ਲੱਗੇ ਆਪਾਂ। ਤੇ ਇਹ ਵਾਲੀ ਜਿਹੜੀ C D C, ਪਹਿਲਾਂ ਤੇ ਆਪਾਂ ਤੁਹਾਨੂੰ ਇਹਦਾ ਓਰੀਜਨਲ ਖਰਚਾ ਦੱਸਦੇ ਹਾਂ। ਇਹ ਜਿਹੜੀ C D C ਆ ਨਾ, ਇਹਦੀ ਫੀਸ ਆ ਸਿਰਫ ਸੱਤ ਸੌ ਰੁਪਈਆ। ਸੱਤ ਸੌ ਰੁਪਈਏ ਦੇ ਵਿੱਚ ਇਹ C D C ਬਣ ਕੇ ਤੁਹਾਡੇ ਹੱਥ ਦੇ ਵਿੱਚ ਆ ਜਾਂਦੀ ਆ। ਪਰ ਉਹ ਤੋਂ ਪਹਿਲਾਂ ਤੁਹਾਨੂੰ ਕਰਨੇ ਪੈਂਦੇ ਆ ਪੰਜ ਕੋਰਸ। ਉਹਨਾਂ ਨੂੰ ਕੋਰਸਾਂ ਨੂੰ ਕਹਿੰਦੇ S T C W course ਕਹਿੰਦੇ ਆ। ਸੱਤ ਅੱਠ ਦਿਨ ਦੀ ਉਹਨਾਂ ਦੀ ਹੁੰਦੀ ਆ, ਮਤਲਬ ਕਲਾਸਾਂ ਹੁੰਦੀਆਂ ਵਾ। ਕਲਾਸਾਂ ਤੁਸੀਂ ਕਿਤੋਂ ਵੀ ਲਾ ਕੇ ਉਹ ਕੋਰਸ ਕਰਨ ਤੋਂ ਬਾਅਦ ਫਿਰ ਤੁਸੀਂ ਆਹ ਅਪਲਾਈ ਕਰਦੇ ਜੇ। ਉਹ ਕੋਰਸਾਂ ਦਾ ਖਰਚਾ ਵਾ ਪੰਦਰਾਂ ਤੋਂ ਲੈ ਕੇ ਤੇ ਵੀਹ ਹਜ਼ਾਰ ਰੁਪਈਆ, ਠੀਕ ਹੈ ਜੀ। ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਤੁਹਾਡੇ ਉਹ ਕੋਰਸ ਹੋ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਆਹ ਅਪਲਾਈ ਕਰਨੀ ਆ, ਇਹਦੀ ਫੀਸ ਆ ਸੱਤ ਸੌ ਰੁਪਈਆ, ਸਿਰਫ ਤੇ ਸਿਰਫ ਸੱਤ ਸੌ ਰੁਪਈਆ, ਠੀਕ ਹੈ ਜੀ। ਸੱਤ ਸੌ ਰੁਪਈਏ ਦੇ ਵਿੱਚ ਇਹ ਅਪਲਾਈ ਹੋ ਜਾਣੀ ਆ। ਤਿੰਨ ਸੌ ਰੁਪਈਏ ਦੀ ਇਹਦੀ ਬਾਇਓਮੈਟ੍ਰਿਕ ਹੁੰਦੀ ਆ, ਹਜ਼ਾਰ ਰੁਪਈਆ ਇਹਦਾ ਖਰਚਾ। ਯਾਨੀ ਕਿ ਜੇ ਟੋਟਲ ਆਪਾਂ ਗੱਲ ਕਰੀਏ ਤੇ ਇੱਕੀ ਹਜ਼ਾਰ ਰੁਪਈਏ ਦੇ ਵਿੱਚ C D C ਤੁਹਾਡੇ ਹੱਥ ਦੇ ਵਿੱਚ ਆ ਜਾਣੀ ਆ, ਸਮੁੰਦਰੀ ਜਹਾਜ਼ ਦਾ ਲਾਇਸੈਂਸ ਜਿਹੜਾ ਉਹ ਤੁਹਾਡੇ ਹੱਥ ਦੇ ਵਿੱਚ ਆ ਜਾਣਾ ਵਾ। ਪਰ ਆਪਣੇ ਪੰਜਾਬੀ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ, ਤੁਹਾਨੂੰ ਪਤਾ ਆਪਾਂ ਕਾਹਲੀ ਬਹੁਤ ਜ਼ਿਆਦਾ ਕਰਦੇ ਹਾਂ ਤੇ ਇੱਕ ਲੋਕਾਂ ਦੀਆਂ ਗੱਲਾਂ ਦੇ ਵਿੱਚ ਬਹੁਤ ਛੇਤੀ ਆ ਜਾਂਦੇ ਹਾਂ, ਜਾਂ ਮੇਰੇ ਵਰਗੇ ਦੀ ਕਿਸੇ ਦੀ ਵੀਡੀਓ ਵੇਖ ਕੇ ਤੁਹਾਨੂੰ ਐਂ ਹੋ ਜਾਂਦਾ ਵਾ ਵੀ ਬਸ ਹੁਣ ਛੇਤੀ ਆਪਾਂ ਵੀ ਚੱਲੀਏ ਸਮੁੰਦਰੀ ਜਹਾਜ਼ ਤੇ ਤੇ ਲੱਖਾਂ ਰੁਪਈਏ ਕਮਾਈਏ। ਲੱਖਾਂ ਰੁਪਈਏ ਕਮਾਉਣੇ ਏਡੇ ਸੌਖੇ ਨਹੀਂ, ਉਹਦੇ ਵਾਸਤੇ ਪੜ੍ਹਾਈ ਕਰਨੀ ਪੈਂਦੀ ਆ। ਬਹੁਤ ਲੰਮਾ ਚੌੜਾ ਪ੍ਰੋਸੈਸ ਆ ਸਮੁੰਦਰੀ ਜਹਾਜ਼ ਤੇ ਜਾਣ ਦਾ। ਉਹਦੀ ਵੀ ਆਪਾਂ ਗੱਲ ਕਰਾਂਗੇ, ਆਉਣ ਵਾਲੀਆਂ ਵੀਡੀਓ ਦੇ ਵਿੱਚ ਕਰਾਂਗੇ, ਜਾਂ ਜਦੋਂ ਵੀ ਆਪਾਂ ਨੂੰ ਮੌਕਾ ਮਿਲਿਆ ਆਪਾਂ ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਦੱਸਾਂਗੇ। ਇੱਕੀ ਹਜ਼ਾਰ ਰੁਪਈਏ ਦੇ ਵਿੱਚ ਇਹ ਚੀਜ਼ ਤੁਹਾਡੇ ਹੱਥ ਦੇ ਵਿੱਚ ਆ ਜਾਣੀ ਆ ਤੇ ਆਪਣੇ ਪੰਜਾਬੀ ਬੰਦੇ ਸਾਢੇ ਚਾਰ ਚਾਰ ਲੱਖ ਰੁਪਈਆ ਇਹਦਾ ਦੇਣ ਦੇ ਏਜੰਟਾਂ ਨੂੰ। ਕੱਲ੍ਹ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਮੇਰਾ ਵੀਰ ਜੀ ਸਾਢੇ ਚਾਰ ਲੱਖ ਰੁਪਈਆ ਖਰਚਾ ਹੋਇਆ ਵਾ ਤੇ ਉਹਨਾਂ ਨੇ ਮੈਨੂੰ ਆਹ C D C ਬਣਾ ਕੇ ਦਿੱਤੀ ਆ, ਤੇ ਹੁਣ ਦੱਸੋ ਵੀ ਮੈਨੂੰ ਜੌਬ ਕਿਵੇਂ ਮਿਲੂਗੀ, ਮੈਂ ਸਮੁੰਦਰੀ ਜਹਾਜ਼ ਤੇ ਕਿਵੇਂ ਜਾ ਸਕਦਾ ਵਾਂ, ਹੁਣ ਮੈਨੂੰ ਜੌਬ ਨਹੀਂ ਮਿਲਣ ਡਈ। ਠੀਕ ਹੈ ਜੀ, ਆਪਾਂ ਕੋਈ ਵੀ ਕੋਰਸ ਕਰਦੇ ਹਾਂ, ਭਾਵੇਂ ਤੁਸੀਂ ਡਾਕਟਰੀ ਦੀ ਪੜ੍ਹਾਈ ਲੈ ਲਓ ਜਾਂ ਤੁਸੀਂ ਕੋਈ ਹੋਰ ਇੰਜੀਨੀਅਰਿੰਗ ਲੈ ਲਓ ਜਾਂ ਕੋਈ ਵੀ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਚੱਲ ਜਾਓ, ਹਰ ਕਿਸੇ ਪ੍ਰੋਫੈਸ਼ਨ ਦੇ ਵਿੱਚ ਜੋਬ ਲੈਣ ਵਾਸਤੇ ਤੁਹਾਨੂੰ ਪਹਿਲਾਂ ਉਹਦਾ ਕਰਨਾ ਪੈਂਦਾ ਕੋਰਸ, ਠੀਕ ਹੈ ਜੀ। ਪਰ ਜੋ ਤੁਸੀਂ ਕੋਰਸ ਕਰਦੇ ਜੇ, ਉਹ ਤੁਹਾਨੂੰ ਇਹ ਗਰੰਟੀ ਤਾਂ ਨਹੀਂ ਦਿੰਦਾ ਵੀ ਤੁਹਾਨੂੰ ਅਸੀਂ ਜੋਬ ਵੀ ਦੇਵਾਂਗੇ। ਜੇ ਮੰਨ ਲਓ ਤੁਸੀਂ ਡਾਕਟਰੀ ਦੀ ਪੜ੍ਹਾਈ ਕਰਦੇ ਜੇ, ਐਮ ਬੀ ਬੀ ਐਸ ਕਰਦੇ, ਐਮ ਡੀ ਕਰਦੇ ਜੇ ਜਾਂ ਕੁਛ ਵੀ ਕਰਦੇ ਜੇ, ਉਹ ਤੁਹਾਨੂੰ ਇਹ ਗਰੰਟੀ ਤੇ ਨਹੀਂ ਦਿੰਦਾ ਕਿ ਅਸੀਂ ਤੁਹਾਨੂੰ ਜੋਬ ਦੇਵਾਂਗੇ। ਸੇਮ Merchant ਨੇਵੀ ਦੇ ਵਿੱਚ ਵੀ ਇੱਦਾਂ ਹੀ ਆ। ਜਗ੍ਹਾ ਜਗ੍ਹਾ ਇੰਸਟੀਚਿਊਟ ਖੁੱਲ੍ਹੇ ਆ, ਜਗ੍ਹਾ ਜਗ੍ਹਾ ਕਾਲਜ ਖੁੱਲ੍ਹੇ ਆ, ਬਿਜ਼ਨਸ ਹੈ, ਤੁਹਾਨੂੰ ਪਤਾ ਸਟੱਡੀ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਬਿਜ਼ਨਸ ਆ। ਲੋਕਾਂ ਨੇ ਜਗ੍ਹਾ ਜਗ੍ਹਾ ਆਪਣੇ ਇੰਸਟੀਚਿਊਟ ਖੋਲ੍ਹ ਕੇ, ਦੁਕਾਨਾਂ ਖੋਲ੍ਹ ਕੇ ਤੇ ਉਹਨਾਂ ਤੁਹਾਡੇ ਹੱਥ ਦੇ ਵਿੱਚ ਆਹ ਚੀਜ਼ ਫੜਾਈ ਜਾਣੀ ਬਣਾ ਬਣਾ ਕੇ, ਤੇ ਤੁਹਾਨੂੰ ਹੋਣਾ ਸ਼ਾਇਦ ਕਿ ਸਾਨੂੰ ਹੁਣ Merchant ਨੇਵੀ ਦੇ ਵਿੱਚ ਜੋਬ ਮਿਲ ਜੂਗੀ। ਪਰ ਅਸਲ ਸੱਚਾਈ ਇਹ ਨਹੀਂ ਗੀ। ਅਸਲ ਸੱਚਾਈ ਇਹ ਆ ਕਿ Merchant ਨੇਵੀ ਦੇ ਵਿੱਚ ਜੋਬ ਲੈਣ ਵਾਸਤੇ ਕੋਰਸ ਮੈਟਰ ਨਹੀਂ ਕਰਦਾ ਕਿ ਤੁਸੀਂ ਕਿਹੜਾ ਕੋਰਸ ਕੀਤਾ ਵਾ ਜਾਂ ਕਿਵੇਂ ਕੀਤਾ ਵਾ, ਮੈਟਰ ਕਰਦੀ ਤੁਹਾਡੀ ਪੜ੍ਹਾਈ ਤੇ ਸਹੀ ਸਟੈਪ। ਜਿਹੜੇ ਆਪਣੇ ਲੋਕ ਆ, ਜਿਹੜੇ ਆਪਣੇ ਖਾਸ ਕਰਕੇ ਪੰਜਾਬ ਦੇ ਲੋਕ ਆ, ਉਹ ਬਹੁਤ ਜ਼ਿਆਦਾ ਧੋਖੇ ਦੇ ਵਿੱਚ, ਸਭ ਤੋਂ ਜ਼ਿਆਦਾ ਜੇ ਕੋਈ ਸ਼ਿਕਾਰ ਹੁੰਦਾ Merchant ਨੇਵੀ ਦੇ ਨਾਂ 'ਤੇ, ਤੇ ਉਹ ਹੁੰਦੇ ਆ ਆਪਣੇ ਲੋਕ ਪੰਜਾਬ ਦੇ। ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਕੋਲ ਸਹੀ ਜਾਣਕਾਰੀ ਨਹੀਂ ਹੁੰਦੀ। ਤੇ ਆਪਾਂ ਅੱਜ ਗੱਲਾਂ ਕਰਾਂਗੇ ਸਹੀ ਜਾਣਕਾਰੀ ਦੀ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਕਲੀਅਰ ਕਰਤੀ, ਠੀਕ ਹੈ, ਜਿਹਦਾ ਖਰਚਾ ਕਿੰਨਾ ਹੁੰਦਾ ਵਾ। ਕੋਈ ਵੀ ਬੰਦਾ ਤੁਹਾਨੂੰ ਕਵੇ ਕਿ ਅਸੀਂ ਤੁਹਾਨੂੰ Merchant ਨੇਵੀ ਦਾ ਲਾਇਸੈਂਸ ਬਣਾ ਕੇ ਦਿੰਦੇ ਹਾਂ, ਤੁਹਾਨੂੰ ਜੋਬ ਮਿਲ ਜੂਗੀ, ਪਹਿਲੀ ਗੱਲ ਤਾਂ ਤੁਸੀਂ ਉਹਦੀਆਂ ਗੱਲਾਂ 'ਚ ਨਹੀਂ ਆਉਣਾ। ਜੋਬ ਐਡੀ ਸੌਖੀ ਨਹੀਂ ਮਿਲਦੀ, ਬਹੁਤ ਲੰਮਾ ਪ੍ਰੋਸੈਸ ਆ। ਸਾਰੀ ਗੱਲ ਕਰਾਂਗੇ ਅੱਗੇ, ਆਉਣ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਗੱਲ ਕਰਾਂਗੇ। ਖਰਚੇ ਦੀ ਗੱਲ ਕਰਨ ਲੱਗਾ, ਪਹਿਲਾਂ ਖਰਚਾ ਕਲੀਅਰ ਕਰ ਲਓ। ਇਹਦਾ ਬਣਾਉਣ ਦਾ ਸਿਰਫ ਖਰਚਾ ਵਾ, ਆਹ ਡਾਕੂਮੈਂਟ ਤੁਹਾਡੇ ਹੱਥ 'ਚ ਆਉਣ ਦਾ ਵੀਹ ਤੋਂ ਇੱਕੀ ਹਜ਼ਾਰ ਰੁਪਈਆ। ਬਾਕੀ ਆਉਣ ਜਾਣ ਦਾ ਟ੍ਰੇਨ 'ਤੇ, ਫਲਾਈਟ 'ਤੇ ਤੁਸੀਂ ਜਾਂਦੇ ਜੇ, ਫਾਈਵ ਸਟਾਰ ਹੋਟਲ 'ਚ ਰਹਿੰਦੇ ਜੇ, ਉਹ ਸਾਰੇ ਤੇ ਵੱਖਰੇ ਆ, ਪਰ ਇਹਦਾ ਜਿਹੜਾ ਖਰਚਾ ਵਾ ਵੀਹ ਇੱਕੀ ਹਜ਼ਾਰ ਤੋਂ ਵੱਧ ਨਹੀਂ ਹੈਗਾ। ਤੁਸੀਂ ਕਿਸੇ ਨੂੰ ਵੀ ਲੱਖ, ਦੋ ਲੱਖ, ਪੰਜ ਲੱਖ, ਦਸ ਲੱਖ ਨਹੀਂ ਦੇਣਾ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਇਹ ਡਾਕੂਮੈਂਟ ਤੁਹਾਡੇ ਹੱਥ 'ਚ ਆਉਂਦਾ ਕਿਵੇਂ ਆ। Merchant ਨੇਵੀ ਦੇ ਵਿੱਚ ਜੋਬ ਲੈਣ ਵਾਸਤੇ ਨਾ ਆਪਣੇ ਪੰਜਾਬੀ ਲੋਕ ਸਭ ਤੋਂ ਜ਼ਿਆਦਾ ਕੋਰਸ ਕਿਹੜਾ ਕਰਦੇ ਆ? Gp rating. Gp rating ਦਾ ਲੋਕਾਂ ਨੂੰ ਜ਼ਿਆਦਾ ਪਤਾ ਵਾ, ਕਿਉਂਕਿ ਇੱਕ ਤਾਂ ਇਹ ਕੋਰਸ ਹੈ ਸਿਰਫ ਛੇ ਮਹੀਨਿਆਂ ਦਾ। ਛੇ ਮਹੀਨਿਆਂ ਦਾ ਕੋਰਸ ਕਰਕੇ ਤੁਸੀਂ ਤੇ ਆਪਣਾ ਉਹਦੇ ਪੜ੍ਹਾਈ ਵੀ ਸੌਖੀ ਆ, ਹੈ ਨਾ। ਆਪਾਂ ਪੜ੍ਹਨਾ ਨਹੀਂ ਚਾਹੁੰਦੇ ਪੰਜਾਬੀ ਲੋਕ, ਤੁਹਾਨੂੰ ਪਤਾ ਹੀ ਹੈ, ਹੈ ਨਾ, ਪੜ੍ਹਾਈ ਤੋਂ ਸਾਰਿਆਂ ਨੂੰ ਡਰ ਲੱਗਦਾ। ਤੇ Gp rating ਦਾ ਕੋਰਸ ਕਰਨ ਤੋਂ ਬਾਅਦ ਉਦੋਂ ਵੀ ਤੁਹਾਨੂੰ ਇਹੋ ਹੀ ਮਿਲਣੀ ਆ। ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਪੰਜਾਂ ਦਿਨਾਂ ਦਾ ਕੋਰਸ, ਪੰਜਾਂ ਦਿਨਾਂ ਦਾ ਕੋਰਸ ਕਰਕੇ S T C W C D C apply ਕਰਕੇ ਤੁਹਾਡੇ ਹੱਥ 'ਚ ਆ ਜਾਣੀ ਆ। ਪਰ Gp rating ਦਾ ਕੋਰਸ ਆ ਉਹ ਛੇ ਮਹੀਨਿਆਂ ਦਾ ਵਾ, ਉਹ ਕਰਕੇ ਵੀ ਤੁਹਾਡੇ ਹੱਥ 'ਚ ਇਹੋ ਆਉਣੀ ਆ। ਚਾਰ ਸਾਲ ਦੀ ਡਿਗਰੀ ਆ, B S C nautical science ਆ ਅਤੇ ਬੀ ਟੈਕ ਮਰੀਨ ਇੰਜੀਨੀਅਰਿੰਗ ਆ, ਉਹ ਕਰਕੇ ਵੀ ਤੁਹਾਡੇ ਹੱਥ 'ਚ ਇਹੋ ਹੀ ਆਉਣੀ ਆ। ਤੇ ਡੀ ਐਨ ਐਸ ਆ ਤੇ ਆਪਣਾ ਜੀ ਐਮ ਈ ਸਾਲ ਸਾਲ ਦੇ ਡਿਪਲੋਮੇ ਆ, ਉਹ ਕਰਕੇ ਵੀ ਤੁਹਾਡੇ ਹੱਥ 'ਚ ਇਹੋ ਹੀ ਆਉਣੀ ਆ। ਤੇ ਇੱਕ ਕੋਰਸ ਹੁੰਦਾ ਈ ਟੀ ਓ ਦਾ, ਉਹ ਕਰਕੇ ਵੀ ਤੁਹਾਡੇ ਹੱਥ 'ਚ ਇਹੋ ਹੀ ਆਉਣੀ ਆ। ਇੱਕ ਕੋਰਸ ਹੁੰਦਾ ਗੈਲੀ ਦਾ, ਸੀ ਸੀ ਐਮ ਸੀ ਵਗੈਰਾ, ਉਹ ਕਰਕੇ ਵੀ ਤੁਹਾਡੇ ਹੱਥ 'ਚ ਇਹ ਹੀ ਆਉਣੀ ਆ, ਠੀਕ ਹੈ ਜੀ।
ਤਾਂ ਕਰਕੇ ਮੈਂ ਕਹਿ ਦਿੰਦਾ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਪ੍ਰੋਸੈਸ ਆ ਉਹ ਲੰਮਾ ਚੌੜਾ ਤੇ ਘੁੰਮਣ ਘੇਰੀ ਵਾਲਾ ਵਾ। ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਸਿਰਫ ਇਸ ਤਰ੍ਹਾਂ ਬੈਠਿਆਂ ਬੈਠਿਆਂ ਹੀ ਨਹੀਂ ਆਉਣਾ। ਦੂਜੀ ਗੱਲ ਇਹ ਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਵਾਂ, ਮੈਂ ਜਿਹੜੀਆਂ ਤੁਹਾਨੂੰ ਵੀਡੀਓ ਪਾਉਣਾ ਇੰਸਟਾਗ੍ਰਾਮ ਤੇ, YouTube ਤੇ ਜਾਂ ਹੋਰ ਕਿਤੇ ਵੀ ਤੁਸੀਂ ਮੇਰੀਆਂ ਵੀਡੀਓ ਵੇਖਦੇ ਜੇ, ਤੇ ਉਹ ਸਿਰਫ ਮੈਂ ਇੱਕ ਤੁਹਾਡੇ ਐਂਟਰਟੇਨਮੈਂਟ ਪਰਪਸ ਵਾਸਤੇ ਪਾਉਂਦਾ ਵਾਂ। ਮੇਰਾ ਕੋਈ ਵੀ ਇਹ ਮਨਸ਼ਾ ਨਹੀਂ ਆ ਕਿ ਤੁਸੀਂ ਮੇਰੀ ਵੀਡੀਓ ਵੇਖ ਕੇ ਫਸੋ ਜਾਂ ਤੁਸੀਂ ਇਹ ਆਪਣੇ, ਕਿਉਂਕਿ ਦੇਖੋ ਜਦੋਂ ਕੋਈ ਬੰਦਾ ਵੱਖਰੀ ਚੀਜ਼ ਵੇਂਹਦਾ ਵਾ, ਕੋਈ ਵੱਖਰੇ ਪ੍ਰੋਫੈਸ਼ਨ ਦੀ ਵੀਡੀਓ ਵੇਂਹਦਾ, ਆਪਣਾ ਵੀ ਦਿਲ ਕਰਦਾ ਵਾ ਵੀ ਆਪਾਂ ਵੀ ਉਹ ਜੋਬ ਕਰੀਏ ਜਾਂ ਆਪਾਂ ਆਪਣੇ ਬੱਚਿਆਂ ਨੂੰ ਕਰਾਈਏ ਜਾਂ ਆਪਣੇ ਕੋਈ ਛੋਟਾ ਭੈਣ ਭਰਾ ਹੈਗਾ ਉਹਨੂੰ ਕਰਾਈਏ। ਤੇ ਪਰ ਉਹਦੀ ਸਹੀ ਜਾਣਕਾਰੀ ਅੱਜ ਕੱਲ੍ਹ ਤੁਹਾਨੂੰ ਕਿੱਥੋਂ ਮਿਲ ਜਾਣੀ ਆ? ਤੁਹਾਨੂੰ ਵੇਖੋ, ਤੁਹਾਨੂੰ ਜੇ ਤੁਸੀਂ ਕੁਛ ਕਰਨਾ ਤਾਂ ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਤੁਹਾਡਿਆਂ ਫੋਨਾਂ ਦੇ ਵਿੱਚ ਗੂਗਲ ਚੱਲਦਾ, ਕੋਈ ਵੀ ਚੀਜ਼ ਕਰਨੀ ਆ ਗੂਗਲ 'ਤੇ ਸਰਚ ਕਰੋ ਪਹਿਲੋਂ, ਕੀ ਪ੍ਰਾਈਜ਼ ਆ, ਕੀ ਪ੍ਰੋਸੈਸ ਆ, ਤੁਹਾਨੂੰ ਸਾਰਾ ਕੁਛ ਹੀ ਪਤਾ ਚੱਲ ਜਾਣਾ। ਗੂਗਲ ਦੇ ਉੱਤੇ, ਇੰਟਰਨੈਟ ਦੇ ਉੱਤੇ ਸਾਰੀ ਜਿਹੜੀ ਜਾਣਕਾਰੀ ਅਵੇਲੇਬਲ ਹੁੰਦੀ ਆ। ਤੇ ਮੈਂ ਵੀ ਇਹ ਆਪਣਾ ਫਰਜ਼ ਸਮਝਦਾ ਵਾਂ ਵੀ ਆਪਣੇ ਜਿਹੜੇ ਵਿਊਅਰਸ ਆ, ਜਿਹੜੇ ਵੀਡੀਓ ਵੇਖਦੇ ਆ, ਉਹ ਮੇਰੀਆਂ ਵੀਡੀਓ ਵੇਖ ਕੇ ਕੋਈ ਮਿਸਗਾਈਡ ਨਾ ਹੋਵੇ, ਕੋਈ ਇਹ ਨਾ ਸੋਚੇ ਕਿ ਹਾਂਜੀ ਆਪਣਾ ਭਰਾ ਜੋਬ ਕਰਨ ਦਿਆ ਵਾ ਤੇ ਚਲੋ ਜੀ ਆਪਾਂ ਵੀ ਕਿਸੇ ਏਜੰਟ ਨੂੰ ਪੈਸੇ ਦੇ ਕੇ ਦੋ ਚਾਰ ਲੱਖ ਰੁਪਇਆ ਤੇ ਆਪਾਂ ਵੀ ਆਪਣਾ ਬੱਚਾ ਜਾਂ ਆਪਾਂ ਆਪ Merchant ਨੇਵੀ ਦੇ ਵਿੱਚ ਚੱਲ ਜਾਈਏ ਤੇ ਮੋਟੀ ਕਮਾਈ ਕਰੀਏ। ਇੱਦਾਂ ਨਹੀਂ ਹੁੰਦਾ। ਹਰ ਚੀਜ਼ ਨੂੰ ਬਹੁਤ ਜ਼ਿਆਦਾ ਲੰਮਾ ਟਾਈਮ ਲੱਗਦਾ ਵਾ, ਲੰਮੇ ਕੋਰਸ ਆ, ਲੰਮੀ ਪੜ੍ਹਾਈ ਆ, ਬਾਅਦ ਉਹ ਤੋਂ ਬਾਅਦ ਵੀ ਲੰਮਾ ਸਟਰਗਲ ਆ, ਫਿਰ ਜਾ ਕੇ ਤੁਹਾਨੂੰ ਕੋਈ ਕੰਪਨੀ ਸਿਲੈਕਟ ਕਰਦੀ ਆ, ਤੁਹਾਡੀ ਇੰਟਰਵਿਊ ਹੁੰਦੀ ਆ, ਤੁਹਾਡੀ ਜੋਬ ਲੱਗਦੀ ਆ, ਫਿਰ ਤੁਸੀਂ ਲੋਅਰ ਰੈਂਕ ਤੋਂ ਸਟਾਰਟ ਕਰਦੇ ਜੇ, ਫਿਰ ਜਾ ਕੇ ਤੁਹਾਡੀ ਜਿਹੜੀ ਸੈਲਰੀ ਆ ਉਹ ਚੰਗੀ ਹੁੰਦੀ ਆ। ਇੱਦਾਂ ਨਹੀਂ ਹੁੰਦਾ ਕਿ ਸਿੱਧਾ ਹੀ ਕੋਈ ਫਲ ਲੱਗਾ, ਅਮਰੂਦ ਲੱਗਾ ਰੁੱਖ ਨੂੰ ਤੇ ਐਂ ਫੜ ਕੇ ਤੋੜ ਕੇ ਤੇ ਖਾ ਲਿਆ, ਇੱਦਾਂ ਬਿਲਕੁਲ ਨਹੀਂ ਹੁੰਦਾ। ਥੋੜ੍ਹੇ ਜਿਹੇ ਆਪਾਂ ਸਿਆਣੇ ਬਣੀਏ, ਧੋਖਿਆਂ ਤੋਂ ਬਚੀਏ। ਬਾਕੀ ਹਾਂ, ਜਿਹੜੀ ਗੱਲ ਆਪਾਂ ਕਰਨੀ ਆ ਮੇਨ ਵੀ Gp rating ਦੀ, ਅੱਜ ਮੈਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ ਦਿੰਦਾ ਵਾਂ। Gp rating course ਤੁਸੀਂ ਕਰ ਸਕਦੇ ਜੇ, ਜੀ ਸਦਕੇ ਕਰ ਲਓ, ਪਰ ਉਹਦੇ ਵਿੱਚ ਨੌਕਰੀ ਮਿਲਣ ਦੇ ਜਿਹੜੇ ਚਾਂਸ ਆ ਉਹ ਬਹੁਤ ਜ਼ਿਆਦਾ ਘੱਟ ਆ। ਉਹ ਕਿਉਂ ਘੱਟ ਆ? ਕਿਉਂਕਿ ਇਹ ਕੋਰਸ ਇੱਕ ਤਾਂ ਛੋਟਾ ਹੋਣ ਕਰਕੇ ਛੇ ਮਹੀਨੇ ਦਾ, ਇੱਕ ਇਹਦੇ ਵਿੱਚ ਖਰਚਾ ਜਿਹੜਾ ਵਾ ਉਹ ਡੇਢ ਲੱਖ ਤੋਂ ਲੈ ਕੇ ਤੇ ਚਾਰ ਲੱਖ ਰੁਪਈਆ, ਡਿਪੈਂਡ ਕਰਦਾ ਇੰਸਟੀਚਿਊਟ ਦੇ ਉੱਤੇ, ਤੁਸੀਂ ਕਿਹੜੇ ਕਾਲਜ ਤੋਂ ਕਰਨ ਦਿਆ ਜੇ, ਕਿੱਥੋਂ ਕਰਨ ਦਿਆ ਜੇ, ਹੈ ਨਾ, ਉਹ ਸਾਰਾ ਮੈਟਰ ਕਰਦਾ। ਡੇਢ ਲੱਖ ਤੋਂ ਲੈ ਕੇ ਚਾਰ ਲੱਖ ਦੇ ਵਿੱਚ ਵਿੱਚ Gp rating ਦਾ ਖਰਚਾ ਆਉਂਦਾ ਵਾ। ਤੇ ਇਹ ਕਰ ਇਹ ਕਰਕੇ ਬੰਦਾ ਤੇ ਆਪਣਾ ਤੁਸੀਂ ਇੱਕ ਕਹਿ ਸਕਦੇ ਜੇ ਵੀ ਬੇਸਿਕ ਰੈਂਕ ਤੋਂ ਸਟਾਰਟ ਕਰ ਸਕਦੇ ਜੇ। ਹਾਂ, ਤੁਸੀਂ ਕਰੋ, ਜੀ ਸਦਕੇ ਕਰੋ, ਪਰ ਕਰਨੇ ਆ ਸਿਰਫ ਤੇ ਸਿਰਫ ਪੰਜ ਕਾਲਜ ਤੁਹਾਨੂੰ ਮੈਂ ਅੱਜ ਇਹੋ ਜਿਹੇ ਦੱਸਣ ਲੱਗਾ ਵਾਂ। ਉੱਥੇ ਜੇ ਤੁਹਾਨੂੰ ਐਡਮਿਸ਼ਨ ਮਿਲਦੀ ਆ ਉੱਥੋਂ ਹੀ ਕਰਨੇ ਆ ਤੁਸੀਂ। ਇਹ ਨਹੀਂ ਵੀ ਜਿੱਥੋਂ ਮੂੰਹ ਚੁੱਕਿਆ ਤੇ ਆਪਣਾ ਦੇਹਰਾਦੂਨ ਤੋਂ ਕਰ ਲਿਆ, ਚੰਡੀਗੜ੍ਹ ਤੋਂ ਕਰ ਲਿਆ, ਮੋਹਾਲੀ ਤੋਂ ਕਰ ਲਿਆ, ਆਪਣਾ ਗੁੜਗਾਉਂ ਤੋਂ ਕਰ ਲਿਆ, ਹਿਮਾਚਲ, ਹਰਿਆਣਾ, ਇੱਥੋਂ ਤੁਸੀਂ ਬਿਲਕੁਲ ਭੁੱਲ ਕੇ ਨਹੀਂ ਕਰਨਾ। ਦੂਸਰੀ ਗੱਲ, ਜੇ ਤੁਹਾਨੂੰ ਕੋਈ ਫੋਨ ਕਰਦਾ ਇੰਸਟੀਚਿਊਟ ਵਾਲਾ ਕਿ Merchant ਨੇਵੀ ਦੇ ਵਿੱਚ ਵੈਕੈਂਸੀਆਂ ਆਈਆਂ ਵਾ, ਤੁਸੀਂ ਆਪਣਾ ਫਾਰਮ ਭਰੋ, ਤੁਹਾਨੂੰ ਜੋਬ ਮਿਲ ਜੂਗੀ। Merchant ਨੇਵੀ ਦੇ ਵਿੱਚ ਕਦੀ ਵੀ ਕੋਈ ਵੈਕੈਂਸੀ ਨਹੀਂ ਆਉਂਦੀ, ਕਿਉਂਕਿ ਵੈਕੈਂਸੀਆਂ ਹਮੇਸ਼ਾ ਫੁੱਲ ਰਹਿੰਦੀਆਂ ਵਾ।
ਹਾਂਜੀ, ਜੋਬ ਮਿਲਦੀ ਆ, ਉਹ ਵੈਕੈਂਸੀਆਂ ਕਿਵੇਂ ਆਉਂਦੀਆਂ ਉਹ ਤੁਹਾਨੂੰ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਤਰ੍ਹਾਂ ਡਾਇਰੈਕਟ ਕੋਈ ਫਾਰਮ ਨਹੀਂ ਆਉਂਦੇ Merchant ਨੇਵੀ ਦੇ ਕਿ ਤੁਸੀਂ Merchant ਨੇਵੀ ਦੇ ਵਿੱਚ ਜਾਓ, ਫਾਰਮ ਭਰੋ ਤੇ ਤੁਹਾਨੂੰ ਨੌਕਰੀ ਮਿਲ ਜੂਗੀ, ਇੱਦਾਂ ਬਿਲਕੁਲ ਨਹੀਂ ਆਉਂਦਾ। ਭਰਤੀ ਨਹੀਂ ਆਉਂਦੀ Merchant ਨੇਵੀ ਦੀ, ਠੀਕ ਹੈ ਜੀ। ਕੋਰਸ ਕਰਨਾ ਪੈਂਦਾ ਵਾ, ਕੋਰਸ ਕਰਕੇ ਬਾਅਦ ਵਿੱਚ ਫਿਰ ਕੰਪਨੀਆਂ ਜਿਹੜੀਆਂ ਚੰਗੇ ਕਾਲਜਾਂ ਦੇ ਵਿੱਚ ਆਉਂਦੀਆਂ। ਤੇ ਗੱਲ ਕਰਦੇ ਹਾਂ Gp rating ਦੇ ਪੰਜ ਵਧੀਆ ਕਾਲਜਾਂ ਬਾਰੇ। ਹੁਣ ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ, ਚਾਹੇ ਇੱਥੋਂ ਸੇਵ ਕਰ ਲਓ ਵੀਡੀਓ ਨੂੰ ਆਪਣੇ, ਬਿਲਕੁਲ ਤੁਸੀਂ ਹੁਣ ਕਿਤੇ ਲਿਖ ਲਓ ਕੈਤੇ ਦੇ ਉੱਤੇ ਕਿ ਉਹ ਪੰਜ ਕਾਲਜ ਕਿਹੜੇ ਕਿਹੜੇ ਆ। ਸਭ ਤੋਂ ਵਧੀਆ ਜੀ ਟੀ ਐਸ ਰਹਿਮਾਨ ਮੁੰਬਈ ਦੇ ਵਿੱਚ ਪਹਿਲੇ ਨੰਬਰ 'ਤੇ ਕਾਲਜ ਆ। ਉੱਥੇ ਚਾਲੀ ਪੰਜਾਹ ਬੱਚਿਆਂ ਦਾ ਬੈਚ ਹੁੰਦਾ ਵਾ। ਨੌਕਰੀ ਉੱਥੋਂ ਵੀ ਸਾਰਿਆਂ ਨੂੰ ਨਹੀਂ ਮਿਲਦੀ, ਪਹਿਲਿਆਂ ਦਸਾਂ ਪੰਦਰਾਂ ਨੂੰ ਮਿਲ ਜਾਂਦੀ ਆ, ਬਾਕੀ ਉੱਥੋਂ ਵੀ ਰਹਿ ਜਾਂਦੇ ਆ। ਟੀ ਐਸ ਰਹਿਮਾਨ ਹੋ ਗਿਆ। ਉਹ ਤੋਂ ਬਾਅਦ ਆਉਂਦਾ ਨੂਸੀ ਗੋਆ। ਨੂਸੀ ਦਾ ਕਾਲਜ ਆ, ਗੋਆ ਦੇ ਵਿੱਚ ਆ। ਸਭ ਤੋਂ ਘੱਟ ਫੀਸ ਇੱਥੇ ਹੀ ਆ, ਡੇਢ ਲੱਖ ਦੇ ਵਿੱਚ ਇੱਥੋਂ Gp rating ਦਾ ਕੋਰਸ ਹੁੰਦਾ ਵਾ। ਇੰਟਰਨੈਟ ਦੇ ਉੱਤੇ ਤੁਸੀਂ ਜਾ ਕੇ ਨੂਸੀ ਦੇ ਵਿੱਚ ਕਿਵੇਂ ਐਡਮਿਸ਼ਨ ਲੈਣੀ ਆ, ਉਹਦਾ ਪ੍ਰੋਸੈਸ ਤੁਸੀਂ ਵੇਖ ਸਕਦੇ ਜੇ। ਤੀਜੇ ਨੰਬਰ 'ਤੇ ਕਾਲਜ ਆਉਂਦਾ ਵਾ the Great Eastern Institute of Maritime Study. ਇਹ ਵੀ ਮਹਾਰਾਸ਼ਟਰ ਦੇ ਵਿੱਚ ਹੀ ਆ। ਇੱਥੇ ਵੀ ਤੁਸੀਂ ਆਪਣਾ ਚੈੱਕ ਕਰ ਸਕਦੇ ਜੇ ਉਹਨਾਂ ਦੇ ਵੈਬਸਾਈਟ ਦੇ ਉੱਤੇ ਜਾ ਕੇ ਕਦੋਂ ਫਾਰਮ ਆਉਣੇ ਆ, ਕਦੋਂ ਕਿੰਨੀ ਫੀਸ ਆ, ਸਾਰਾ ਹੀ ਕੁਛ ਉਹਨਾਂ ਦੀ ਵੈਬਸਾਈਟ ਦੇ ਉੱਤੇ ਲਿਖਿਆ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਕਾਲਜ ਆਉਂਦਾ ਸੈਵਨ ਆਈਲੈਂਡ। ਇਹ ਵੀ ਮਹਾਰਾਸ਼ਟਰ ਦੇ ਵਿੱਚ ਹੀ ਆ। ਤੁਸੀਂ seven island seven island institute of marine study ਲਿਖ ਕੇ ਇੰਟਰਨੈਟ 'ਤੇ ਸਰਚ ਮਾਰੋਗੇ ਤੇ ਉੱਥੇ ਆ ਜਾਣਾ। ਉੱਥੋਂ ਤੁਸੀਂ ਆਪਣਾ ਕੱਢ ਕੇ ਸਾਰੀ ਡਿਟੇਲ ਵੇਖ ਸਕਦੇ ਜੇ, ਕਿੰਨੀ ਉਮਰ ਚਾਹੀਦੀ ਹੈ, ਕਿੰਨੀ ਪੜ੍ਹਾਈ ਚਾਹੀਦੀ ਹੈ, ਕੀ ਕੀਤਾ ਹੋਣਾ ਚਾਹੀਦਾ, ਕੀ ਨਹੀਂ ਕੀਤਾ ਹੋਣਾ ਚਾਹੀਦਾ, ਸਾਰੀ ਡਿਟੇਲ ਤੁਹਾਨੂੰ ਉੱਥੋਂ ਮਿਲ ਜੂਗੀ, ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਤੇ ਇੱਕ ਆਉਂਦਾ ਵਾ ਕਾਲਜ ਅਮੈਟ ਅਮੈਟ ਚੇਨਈ, A M E T, ਅਮੈਟ ਚੇਨਈ, ਠੀਕ ਹੈ ਜੀ। ਅਮੈਟ ਚੇਨਈ ਕਾਲਜ ਵੀ ਵਧੀਆ ਕਾਲਜ ਆ। ਕਾਲਜ ਹੋਰ ਵੀ ਹੈਗੇ ਚੰਗੇ, ਪਰ ਉਹੋ ਹੀ ਆ, ਜਿਉਂ-ਜਿਉਂ ਤੁਸੀਂ ਪਿੱਛੇ ਲਿਸਟ ਦੇ ਵਿੱਚ ਤੁਰੇ ਜਾਓਗੇ, ਉੱਥੇ ਤੁਹਾਨੂੰ ਜੋਬ ਮਿਲਣ ਦੇ ਚਾਂਸਸ ਜਿਹੜੇ ਉਹ ਘਟਦੇ ਜਾਣਗੇ। ਇੰਟਰਨੈਟ ਦੇ ਉੱਤੇ ਤੁਸੀਂ ਕੀ ਸਰਚ ਕਰਨਾ, ਗੂਗਲ ਦੇ ਉੱਤੇ ਜਾ ਕੇ top five colleges of marine study for Gp rating, ਇੱਦਾਂ ਕੁਛ ਵੀ ਲਿਖ ਕੇ ਸਰਚ ਕਰ ਦਿਓ, ਤੁਹਾਡੇ ਅੱਗੇ ਲਿਸਟ ਆ ਜਾਊਗੀ। ਵੈਬਸਾਈਟ 'ਤੇ ਜਾਓ, ਖੋਲ੍ਹੋ, ਕਦੋਂ ਫਾਰਮ ਮਿਲਣੇ ਆ, ਕਿੱਥੋਂ ਮਿਲਣੇ ਆ, ਕਿੰਨੀ ਤਰੀਕ ਨੂੰ ਟੈਸਟ ਆ, ਸਭ ਕੁਛ ਉਹ ਡਿਟੇਲ ਤੁਹਾਨੂੰ ਇੰਟਰਨੈਟ 'ਤੇ ਵਧੀਆ ਮਿਲ ਜੂਗੀ। ਬਾਕੀ ਆਪਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ 'ਤੇ ਵਧੀਆ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਮੈਂ ਸਹੀ ਜਾਣਕਾਰੀ ਦੇ ਸਕਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ, ਇੱਕ ਇੱਕ ਕੋਰਸ ਫੜਾਂਗੇ, ਠੀਕ ਹੈ ਜੀ। ਪਹਿਲਾਂ Gp rating ਫੜਾਂਗੇ, ਫਿਰ ਦੂਸਰੇ ਕੋਰਸਾਂ ਦੀ ਗੱਲ ਕਰਾਂਗੇ, ਕਿੰਨੀ ਪੜ੍ਹਾਈ ਚਾਹੀਦੀ, ਕਿੰਨੀ ਉਮਰ ਚਾਹੀਦੀ, ਸਭ ਕੁਝ ਤੁਹਾਨੂੰ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਧੰਨਵਾਦ।